ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer T V YouTube channel ਤੇ। ਤੇ ਆਪਾਂ ਤਲਵੰਡੀ ਸਾਬੋ ਮੰਡੀ ਚ ਆਏ ਆ। ਆਪਾਂ ਫਸਟ ਪਾਰਟ ਪਾਇਆ ਹੋਇਆ ਤੇ ਟਰੈਕਟਰਾਂ ਦੀ ਵੀਡੀਓ, ਆਪਾਂ ਸੈਕੰਡ ਪਾਰਟ ਟਰੈਕਟਰਾਂ ਦੀ ਵੀਡੀਓ ਪਾ ਰਹੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕੀਏ। ਚਲੋ ਆਪਾਂ ਟਰੈਕਟਰਾਂ ਦਿਖਾਉਂਦੇ ਆ ਤੁਹਾਨੂੰ। ਸੈਕੰਡ ਪਾਰਟ ਸ਼ੁਰੂਆਤ ਕਰਦੇ ਆ ਆਇਸ਼ਰ ਦੋ ਸੌ ਇਕਤਾਲੀ। ਇਹਦਾ ਕਿਤੇ ਰੇਟ ਹੀ ਨਹੀਂ ਲਿਖਿਆ। ਤਿਰਾਨਵੇਂ ਮਾਡਲ, ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਰੇਟ, ਪੀਬੀ ਨੰਬਰ, ਆਇਸ਼ਰ ਦੋ ਸੌ ਇਕਤਾਲੀ, ਤਿਰਾਨਵੇਂ ਮਾਡਲ। ਅੱਗੇ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ। ਟਰੈਕਟਰ ਦੀ ਕੰਡੀਸ਼ਨ ਕਾਫੀ ਵਧੀਆ, ਸਾਈਡ ਗੇਅਰ 'ਚ ਟਰੈਕਟਰ ਹੈ ਜੀ। ਦੋ ਹਜ਼ਾਰ ਸੱਤ ਮਾਡਲ, ਸੋਨਾਲੀਕਾ ਸੱਤ ਸੌ ਪੰਜਾਹ, ਦੋ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ। ਸਾਈਡ ਗੇਅਰ 'ਚ ਹੈ ਜੀ। ਟਾਇਰਾਂ ਦੀ ਕੰਡੀਸ਼ਨ ਡਾਊਨ ਹੈ, ਵੈਸੇ ਟਰੈਕਟਰ ਸਾਫ਼ ਹੈ। ਅੱਗੇ ਫੇਰ ਆਇਸ਼ਰ, ਤਿਰਾਨਵੇਂ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ। ਟਾਇਰਾਂ ਦਾ ਚੰਗਾ, ਟਰੈਕਟਰ ਵਧੀਆ ਕੰਡੀਸ਼ਨ 'ਚ ਰੇਟ ਦੇ ਹਿਸਾਬ ਨਾਲ। ਅੱਗੇ ਆ ਗਿਆ ਫੋਰਡ ਛੱਤੀ ਸੌ, ਮਾਡਲ ਪਚਾਨਵੇਂ। ਅੱਗੇ ਪ੍ਰੀਤ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਸੱਠ ਉਣੰਜਾ, ਸੱਠ ਹਾਰਸ ਪਾਵਰ ਦੀ ਕੈਟਾਗਰੀ ਚ ਆਉਂਦਾ। Power steering, centre gear tractor ਹੈ, ਬਹੁਤ ਵਧੀਆ। ਅੱਗੇ ਆ ਗਿਆ ਮੈਸੀ, ਪੀਬੀ ਤੇਰਾਂ ਨੰਬਰ, ਦੋ ਹਜ਼ਾਰ ਨੌਂ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ, ਟਰੈਕਟਰ ਕਾਫੀ ਸਾਫ ਸੁਥਰਾ। ਅੱਗੇ ਸੋਨਾਲੀਕਾ ਸੱਤ ਸੌ ਪੰਜਾਹ, ਸੈਂਟਰ ਗੇਅਰ, ਦੋ ਹਜ਼ਾਰ ਚਾਰ ਮਾਡਲ, ਢਾਈ ਲੱਖ ਰੁਪਇਆ ਰੇਟ ਹੈ, ਪੀਬੀ ਇਕਤਾਲੀ ਨੰਬਰ ਹੈ।
ਅੱਗੇ ਫਾਰਮ ਟਰੱਕ ਸੱਠ, ਸਤਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਰੇਟ। ਟਰੈਕਟਰ ਵਧੀਆ ਕੰਡੀਸ਼ਨ 'ਚ। ਅੱਗੇ ਦੋ ਹਜ਼ਾਰ ਤੇਈ ਮਾਡਲ ਅੱਠ ਸੌ ਪਚਵੰਜਾ ਨਿਊ ਸ਼ੇਪ 'ਚ, ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਟੂ ਸਪੀਡ ਟਰੈਕਟਰ ਹੈ। ਕਿ ਨਿਊ ਹਾਲੈਂਡ ਛੱਤੀ ਤੀਹ ਸੁਪਰ, ਥ੍ਰੀ ਸਪੀਡ ਟਰੈਕਟਰ ਹੈ। ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ। ਦੋ ਹਜ਼ਾਰ ਤੇਰਾਂ ਮਾਡਲ, ਐਚ ਆਰ ਸਤੱਤਰ ਨੰਬਰ। ਅੱਗੇ ਜੌਨ ਡੀਅਰ ਪੰਜਾਹ ਪੰਜਾਹ ਡੀ, ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ, ਵਧੀਆ ਬੰਪਰ ਲੱਗਾ ਹੋਇਆ। ਸੋਲਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਡੈਕ ਵੀ ਲੱਗਿਆ ਤੇ ਛਤਰੀ ਵੀ ਲੱਗੀ ਹੋਈ ਹੈ ਕਵਰ। ਅੱਗੇ ਦੋ ਹਜ਼ਾਰ ਇੱਕ ਮਾਡਲ ਫੋਰਡ ਛੱਤੀ ਤੀਹ, ਢਾਈ ਲੱਖ ਰੁਪਇਆ ਡਿਮਾਂਡ ਹੈ। ਟਰੈਕਟਰ ਕਾਫੀ ਵਧੀਆ ਕੰਡੀਸ਼ਨ 'ਚ ਹੈ। ਦੋ ਹਜ਼ਾਰ ਇੱਕ ਮਾਡਲ ਹੈ, ਆਲ ਜੈਨੂਇਨ ਟਰੈਕਟਰ ਹੈ। ਅੱਗੇ ਅਠਾਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ, ਪੰਜ ਲੱਖ ਦਸ ਹਜ਼ਾਰ ਡਿਮਾਂਡ ਹੈ। ਪੀ ਬੀ ਤਿੰਨ ਨੰਬਰ ਹੈ। ਥ੍ਰੀ ਸਪੀਡ ਟਰੈਕਟਰ ਹੈ। ਸਿਕੰਦਰ ਚੁਰਾਨਵੇਂ ਮਾਡਲ, ਪਚਾਨਵੇਂ ਹਜ਼ਾਰ ਦਾ ਮਹਿੰਦਰਾ ਬੀ ਦੋ ਸੌ ਪਚੱਤਰ, ਚੁਰਾਨਵੇਂ ਮਾਡਲ, ਪਚਾਨਵੇਂ ਹਜ਼ਾਰ ਰੁਪਇਆ ਰੇਟ। ਅੱਗੇ ਸਤਾਰਾਂ ਮਾਡਲ ਸੋਨਾਲੀਕਾ ਪੈਂਤੀ, ਉਨਤਾਲੀ ਐਚ ਪੀ ਕੈਟਾਗਰੀ ਵਾਲਾ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ, ਪੀ ਬੀ ਤੇਰਾਂ ਨੰਬਰ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ, ਉਨਤਾਲੀ ਐਚ ਪੀ, ਪਾਵਰ ਸਟੀਅਰਿੰਗ 'ਚ, ਸਤਾਰਾਂ ਮਾਡਲ, ਤਿੰਨ ਪਚਾਨਵੇਂ। ਅੱਗੇ ਅਰਜਨ ਸਾਈਡ ਗੇਅਰ 'ਚ ਪੰਜ ਸੌ ਪਚਵੰਜਾ ਡੀ I, ਸਤਾਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ।
ਸਤਾਰਾਂ ਮਾਡਲ, ਚਾਰ ਲੱਖ ਤੀਹ ਹਜ਼ਾਰ, ਸਾਈਡ ਗੇਅਰ 'ਚ। ਅੱਗੇ ਇੱਕੀ ਮਾਡਲ ਆਈਸ਼ਰ ਦੋ ਸੌ ਇਕਤਾਲੀ, ਦੋ ਲੱਖ ਅਠਾਨਵੇਂ ਹਜ਼ਾਰ ਰੁਪਇਆ ਰੇਟ। ਇੱਕੀ ਮਾਡਲ ਹੈ, ਬਿਲਕੁਲ ਨਵੀਂ ਕੰਡੀਸ਼ਨ ਦਾ ਆਈਸ਼ਰ। ਦੋ ਹਜ਼ਾਰ ਸੋਲਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ, ਚਾਰ ਸੱਤਰ ਡਿਮਾਂਡ, ਪੀ ਬੀ ਨੰਬਰ। ਸੋਲਾਂ ਮਾਡਲ, ਚਾਰ ਸੱਤਰ। ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਰੇਟ, ਸੱਤ ਸੌ ਪੰਤਾਲੀ, ਸੈਂਟਰ ਗੇਅਰ। ਅੱਠ ਮਾਡਲ ਨਾ, ਦੋ ਹਜ਼ਾਰ ਦੋ ਮਾਡਲ, ਇੱਕ ਪਚਵੰਜਾ। ਜੌਨ ਡੀਅਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਇਆ ਰੇਟ, ਪੀ ਬੀ ਤੇਈ ਨੰਬਰ। ਦੋ ਹਜ਼ਾਰ ਨੌ ਮਾਡਲ, ਤਿੰਨ ਸਤਾਨਵੇਂ ਰੇਟ, ਪੀ ਬੀ ਨੰਬਰ ਹੈ। ਅੱਗੇ ਫਾਰਮ ਟਰੱਕ ਸੱਠ ਸੱਠ, ਬਾਰਾਂ ਮਾਡਲ, ਚਾਰ ਲੱਖ ਤੇਤੀ ਹਜ਼ਾਰ ਰੁਪਇਆ ਰੇਟ ਹੈ। ਬਾਰਾਂ ਮਾਡਲ, ਚਾਰ ਲੱਖ ਤੇਤੀ ਹਜ਼ਾਰ ਰੁਪਇਆ। ਟਾਇਰ ਬਿਲਕੁਲ ਨਵੇਂ ਪਏ ਨੇ, ਸੈਂਟਰ ਗੇਅਰ ਦੇ ਟਰੈਕਟਰ, ਚਾਰ ਸਿਲੰਡਰ। ਸੋਨਾਲੀਕਾ ਸੱਤ ਸੌ ਪੰਜਾਹ, ਤੇਰਾਂ ਮਾਡਲ, ਚਾਰ ਲੱਖ ਤਰਵੰਜਾ ਹਜ਼ਾਰ ਦਾ। ਟਾਇਰ ਬਿਲਕੁਲ ਨਵੇਂ ਪਏ ਨੇ, ਟਰੈਕਟਰ ਪੀਬੀ ਨੰਬਰ ਹੈ, ਬਿਲਕੁਲ ਸਾਫ਼ ਟਰੈਕਟਰ ਹੈ। ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ, ਪੰਜ ਲੱਖ ਤੇਤੀ ਹਜ਼ਾਰ ਦਾ, ਸੈਂਟਰ ਗੇਅਰ 'ਚ, Punjab number. Farm truck ਸੱਠ E P I T twenty, side gear 'ਚ, ਸਤਾਰਾਂ ਮਾਡਲ, ਪੰਜ ਲੱਖ ਤਿਹੱਤਰ ਹਜ਼ਾਰ ਰੁਪਏ ਦਾ ਟਰੈਕਟਰ।
ਰੇਟ ਨਾ ਬੋਲਿਆ ਕਰੋ ਯਾਰ।
Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ, ਕਿਰਲੋਸਕਰ ਇੰਜਨ ਵਾਲਾ, ਅੱਠ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਿੰਪਲ ਸਟੀਅਰਿੰਗ 'ਚ। ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ। ਸੱਤ ਸੌ ਪੰਜਾਹ, ਅਠਾਰਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ। ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ। ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ। ਟਾਇਰ ਨਵੇਂ ਪਏ ਨੇ ਟਰੈਕਟਰ ਦੇ, ਪਿਛਲੇ ਟਾਇਰ ਸੱਠ ਕੁ ਪੈਸੇ ਨੇ, ਅਗਲੇ ਬਿਲਕੁਲ ਨਵੇਂ ਨੇ। ਟਰੈਕਟਰ ਕਾਫੀ ਵਧੀਆ ਸਾਫ਼ ਕੰਡੀਸ਼ਨ ਦਾ।
ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ। ਦਸ ਮਾਡਲ, ਤਿੰਨ ਲੱਖ ਪਚਾਸੀ। ਅਰਜਨ ਦੋ ਹਜ਼ਾਰ ਬਾਈ ਮਾਡਲ, ਸੈਂਟਰ ਗੇਅਰ, ਛੇ ਸੌ ਪੰਜ ਡੀ I, ਦੋ ਹਜ਼ਾਰ ਬਾਈ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ। ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ, ਛੇ ਲੱਖ ਪੰਜ ਹਜ਼ਾਰ, ਛੇ ਲੱਖ ਪਚਾਨਵੇਂ ਹਜ਼ਾਰ, ਛੇ ਸੌ ਪੰਜ। ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ, ਸਾਈਡ ਗੇਅਰ 'ਚ, ਸੱਤ ਸੌ ਪੰਤਾਲੀ ਪੀ ਬੀ ਨੰਬਰ, ਚਾਰ ਲੱਖ ਪਝੱਤਰ ਹਜ਼ਾਰ, ਅਠਾਰਾਂ ਮਾਡਲ। ਅੱਗੇ ਆ ਗਿਆ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪਚਵੰਜਾ ਹਜ਼ਾਰ, ਸੱਤ ਸੌ ਪੰਤਾਲੀ, ਸੱਤ ਸੌ ਪੰਤਾਲੀ। ਅੱਗੇ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਦਸ ਮਾਡਲ, ਢਾਈ ਲੱਖ ਦਾ। ਸੱਠ ਉਣੰਜਾ, ਦਸ ਮਾਡਲ, ਢਾਈ ਲੱਖ ਦਾ। ਪਚਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਦਾ, ਸੱਤ ਸੌ ਪੈਂਤੀ, ਪਚਾਨਵੇਂ ਮਾਡਲ। ਕਾਫੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਪਚਾਨਵੇਂ ਮਾਡਲ। ਅੱਗੇ ਨੌ ਸੌ ਤਰੇਹਠ ਪੀ ਬੀ ਇਕੱਤੀ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਦਾ, ਥ੍ਰੀ ਸਪੀਡ। ਇੱਕੀ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਦਾ, ਥ੍ਰੀ ਸਪੀਡ, ਪੀ ਬੀ ਨੰਬਰ। ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ। ਦੋ ਹਜ਼ਾਰ ਤੇਰਾਂ ਮਾਡਲ, ਪੀ ਬੀ ਨੰਬਰ, ਕਿਰਲੋਸਕਰ ਇੰਜਨ ਵਾਲਾ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਦਾ। ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪਚਾਨਵੇਂ। ਦੋ ਹਜ਼ਾਰ ਉੱਨੀ ਮਾਡਲ ਡੀ I ਸੱਠ, ਥ੍ਰੀ ਸਪੀਡ, ਛੇ ਲੱਖ ਪੈਂਤੀ ਹਜ਼ਾਰ ਦਾ। ਦੋ ਹਜ਼ਾਰ ਉੱਨੀ ਮਾਡਲ, ਨਵਾਂ ਟਰੈਕਟਰ ਬਿਲਕੁਲ। ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਜੀ।